PunjabZoom Web Channel ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਹੁਣ ਆਪਾਂ ਪਹੁੰਚੇ ਹੋਏ ਹਾਂ ਰਾਜਪੁਰਾ ਬਨੂੜ ਰੋਡ ਤੇ, ਜਿੱਥੇ ਨਵਾਂ ਸਾਲ ਚੜ੍ਹਨ ਦੇ ਚੱਲਦੇ ਹੋਏ ਪੁਲਿਸ ਹੋਈ ਹੈ ਪੱਬਾਂ ਭਾਰ। ਪੁਲਿਸ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ ਔਰ ਜੋ ਮਾਸਕ ਨਹੀਂ ਪਾਏ ਹੋਏ ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ ਔਰ ਹਰ ਚੀਜ਼ ਦੀ ਚੈਕਿੰਗ ਕੀਤੀ ਜਾ ਰਹੀ ਹੈ। ਡਿੱਗੀ ਖੋਲ੍ਹ ਕੇ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ। ਹਰ ਸ਼ੱਕੀ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਹੈ। ਡਿੱਗੀ ਖੋਲ੍ਹ ਕੇ ਹਰ ਜਿਹੜਾ ਸਮਾਨ ਪਿਆ ਉਹਦੀ ਬਰੀਕੀ ਤੋਂ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਜਿਵੇਂ ਨਵਾਂ ਸਾਲ ਚੜ੍ਹ ਰਿਹਾ ਹੈਗਾ ਆ, ਤੁਹਾਨੂੰ ਪਤਾ ਹੀ ਹੈ ਵੀ ਅੱਜ ਜਿਹੜਾ ਪੁਰਾਣਾ 2020 ਹੈ, ਜਿਹੜਾ 2020 ਸਾਲ, ਉਹਨੂੰ ਅਲਵਿਦਾ ਕਹਿਣ ਲੱਗੇ ਆ। ਕੁਛ ਹੀ ਘੰਟੇ ਰਹਿ ਗਏ ਹੈ, ਹੁਣ ਨਵਾਂ ਸਾਲ 2021 ਚੜ੍ਹਨ ਵਾਲਾ ਹੈ। ਉਹਦੇ ਚੱਲਦੇ ਹੋਏ ਪੁਲਿਸ ਵੱਲੋਂ ਬਰੀਕੀ ਤੋਂ ਚੈਕਿੰਗ ਕਰ ਰਹੇ ਹੈ, ਚੈਕਿੰਗ ਕੀਤੀ ਜਾ ਰਹੀ ਹੈ ਔਰ ਜਿਨ੍ਹਾਂ ਨੇ ਮਾਸਕ ਨਹੀਂ ਪਾਏ ਹੋਏ ਜਾਂ ਕੋਈ ਹੁੱਲੜਬਾਜੀ ਵਾਲਾ ਕੋਈ ਇਹੋ ਜਿਹਾ ਲੱਗਦਾ ਹੈ ਤਾਂ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
ਇਹ ਰਾਜਪੁਰਾ ਬਨੂੜ ਰੋਡ, ਜਿੱਥੇ ਆਪਾਂ ਕਹਿੰਦੇ ਆ ਆਪਣਾ, ਜਿੱਥੇ ਉਹ ਇੱਕ ਪਹਿਲਾਂ ਵੀ ਆਪਾਂ 2-3 ਦਿਨ ਪਹਿਲਾਂ ਲਾਈਵ ਹੋਏ ਸੀ, ਜਿੱਥੇ ਗੱਡੀ ਨੂੰ i20 ਨੂੰ ਚਲਦੀ ਨੂੰ ਹੀ ਅੱਗ ਲੱਗ ਗਈ ਸੀ।
ਉਹ ਜੀਪ ਵਾਲਾ ਪਰਾਂ ਨੂੰ ਵੜਦਾ ਜਾਂਦਾ, ਉਹ ਦੇਖੋ ਮਹਿੰਦਰਾ ਪਿਕਅਪ ਜੀ।
ਜਿਵੇਂ ਆਪਾਂ ਕਹਿੰਦੇ ਵੀ ਚਿਤਕਾਰਾ ਯੂਨੀਵਰਸਿਟੀ ਦੇ ਨਾਲ ਹੀ ਹੈ।
ਇਹਨੂੰ ਲਿਆਈ ਮਾੜਾ ਜਿਹਾ ਸਾਈਡ ਤੇ। ਇਹ ਪਰਾਂ ਵੜਦਾ, ਲੁਕਾਉਂਦਾ ਪਿਆ। ਲੈ ਲਿਆ।
ਜਿਹੜੇ ਸ਼ੱਕੀ ਵਾਹਨ ਨੇ ਉਹਨਾਂ ਨੂੰ ਰੋਕਿਆ ਵੀ ਜਾ ਰਿਹਾ, ਜਾਂ ਜਿਨ੍ਹਾਂ ਨੇ ਮਾਸਕ ਨਹੀਂ ਪਾਇਆ ਹੋਇਆ ਜਾਂ ਬਾਹਰ ਦੇ ਨੰਬਰਾਂ ਦੀਆਂ ਗੱਡੀਆਂ ਨੇ ਜਿਹੜੀਆਂ, ਉਹਨਾਂ ਤੋਂ ਰੋਕ ਕੇ।
ਆਜੋ ਆਜੋ। ਬੁਲਾ ਉਹਨਾਂ ਨੂੰ। ਸੀਟ ਬੈਲਟ ਨਹੀਂ ਲਾਈ ਹੋਈ, ਸੀਟ ਬੈਲਟ ਨਹੀਂ ਲਾਈ ਹੋਈ, ਬੁਲਾ ਉਹਨਾਂ ਨੂੰ। ਉਹ ਸੀਟ ਬੈਲਟ ਨਹੀਂ ਲਾਈ ਹੋਈ, ਲਿਆ ਨਾ ਬੁਲਾ।
ਮਾਸਕ ਤੋਂ ਮਾਸਕ।
ਇੱਕ ਮਾਸਕ ਨਹੀਂ ਲਾਇਆ ਨੇ। ਮਾਸਕ ਤਾਂ ਹੁਣ ਹੀ ਲਾਈ ਸੀ।
ਤੁਸੀਂ ਵੇਖ ਸਕਦੇ ਹੋ ਕਿ ਜੋ ਪੰਜਾਬ ਪੁਲਿਸ ਆਪਣੀ ਓ ਸ਼ਿਟ।
ਇਹਦਾ ਫਟ ਗਿਆ। ਖੜ ਜਾ, ਖੜ ਜਾ, ਵੀ ਛੇੜੀ ਨਾ ਦੇਖ ਲੈਣਾ। ਐਂਬੂਲੈਂਸ ਕੱਢ ਪਹਿਲਾਂ। ਇਹਦਾ ਫਟ ਗਿਆ ਟਾਇਰ। ਆਪਣੇ ਹਸਪੀਟਲ ਲੱਗਿਆ ਤਾਂ ਨਹੀਂ। ਚਲੋ ਅੱਗੇ ਕਰਾ ਲਿਆ ਤੂੰ, ਅੱਗੇ ਅੱਗੇ ਕਰਾ ਦੇ। ਐਂਬੂਲੈਂਸ ਆਓ ਬਈ, ਜਾਓ ਕਾਗਜ਼। ਮਾਸਕ ਨਹੀਂ ਲਗਾਇਆ ਆਪਣੇ ਸਾਰੇ ਬੰਦੇ ਨੇ, ਕਿਸੇ ਨੇ ਨਹੀਂ ਲਗਾਇਆ ਤਾਂ। ਨਹੀਂ ਨਹੀਂ, ਚਲੇ ਸਵੇਰੇ, ऐसी बात नहीं चलेगी। ਇਹਨੇ ਤੂੰ ਚਲਾਨ ਕਰਾਓ, 2000 ਰੁਪਏ ਦਾ ਚਲਾਨ ਹੈ, ਠੀਕ ਹੈ? ਤੇ ਦੋ ਦੇ ਵਾਲਾ ਕਰਵਾਉਣਾ।
नहीं नहीं, ऐसे बात नहीं चलेगी भैया, ये मेरी सुन लो गल, ऐसे काम नहीं चलेगा। मैं फिर गाड़ी दूसरा आरसी जाओ, दूसरा चलान कर लेता हूँ, जो मर्जी आपकी इच्छा है तो करवा लो। नहीं सर, ऐसे नहीं, ओके सर, हम कोई ऐसे नहीं खड़े सकते, कोई शौक नहीं है। नहीं नहीं, मेरे को नहीं, हजार नाम बताओ अपना, 1000 रुपये का कर दूंगा घट से घट है।
ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਨਸੂਆ ਚੌਂਕੀ, ਜਿਹਨੂੰ ਪਹਿਰ ਕਲਾਂ ਵੀ ਚੌਂਕੀ ਕਹਿੰਦੇ ਆ, ਉੱਥੇ ਤੋਂ ਇਹ ਪੁਲਿਸ ਪ੍ਰਸ਼ਾਸਨ ਹੈ ਜਿਹੜਾ ਰਾਜਪੁਰਾ ਬਨੂੜ ਰੋਡ ਤੇ ਜਿਹੜੀ ਆਵਾਜਾਈ ਹੈ, ਮੇਨ ਹਾਈਵੇ ਹੈ ਜਿਹੜਾ, ਉੱਥੇ ਜਿਹੜੇ ਹੈਗੇ ਨੇ ਗੱਡੀਆਂ ਦੀਆਂ, ਵਾਹਨਾਂ ਦੀਆਂ ਚੈਕਿੰਗ ਕੀਤੀ ਜਾ ਰਹੀ ਹੈ। ਵਾਹਨ ਆਪਣਾ ਚੈੱਕ ਕਰਕੇ ਹੀ ਭੇਜਿਆ ਜਾ ਰਿਹਾ ਅੱਗੇ। ਉਹਨਾਂ ਦੀ ਡਿੱਗੀਆਂ ਚੈੱਕ ਕੀਤੀਆਂ ਜਾ ਰਹੀਆਂ ਨੇ। ਮਾਸਕ ਜਿਹਨੇ ਨਹੀਂ ਪਾਇਆ ਹੋਇਆ, ਉਹਨਾਂ ਦੇ ਚਲਾਨ ਵੀ ਕੀਤੇ ਜਾ ਰਹੇ ਨੇ। ਔਰ ਆਪਾਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਪੰਜਾਬ ਜ਼ੂਮ ਦੀਆਂ।
भाई साहब, मेरी बात मानो, मेरी बात बात पत्रकार खड़े हैं, वो बोल रहा हूँ, ठीक है ना? फिर टेंशन बात का ही कर दूंगा, 5000 का बेटा कोई आ गड्डी रोकी नहीं। मैं छेती कर, छेती कर, छोटे भी छेती कर। 500 के चलान नहीं भैया होगा। नहीं नहीं, ऐसे नहीं नहीं, चुपके से नहीं, मैं किसी बैंक को तनख्वाह मिलती है मेरे को लाख रुपया की, ठीक है ना? मैं किसी का वैसा काम नहीं करूंगा, मैं सरकार की ड्यूटी कर रहा हूँ, सरकार का ही नहीं है, ठीक है? 1000 रुपये घट से घट जुर्माना है, 1000 रुपये, ठीक है भैया? धन्यवाद, जल्दी करो। नहीं नहीं, ऐसे नहीं करो, 1000 रुपये निकाल जल्दी कर, मेरे पास इतना सामान नहीं है। या फिर मैं तेरी गाड़ी बंद कर देता हूँ। जल्दी कर, ऐसे नहीं चलेगा। नहीं चलेगा। मैं देगा 500 बहुत
ये ट्रैफिक चलान का रिपोर्ट का भुगतना पड़ेगा।
ठीक है ना? 1000 रुपये से घट नहीं होगा।
ਇਹਦੀ ਪਰਚੀ ਮਿਲੂਗੀ
1000 रुपये आपको ही मौका है, 1000। हाँ, नहीं नहीं, ऐसे नहीं काम चलेगा। नहीं नहीं, ऐसे मेरे पास आरसी का, इसको बंद कर दे मेरा गाड़ी।
ਲਿਓ, ਦਿਓ ਪੇਪਰ।
जल्दी कर, किसी से मैं बात नहीं करूंगा फिर, ऐसे नहीं मैं, ठीक है? जल्दी कर, ठीक है? मैं सारा का कर दूंगा फिर बात, जल्दी लाइन से दे दे।
ਤੁਸੀਂ ਦੇਖ ਰਹੇ ਹੋ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਇਹ ਆਪਣੀ ਮੁਸਤੈਦੀ ਦਿਖਾਉਂਦੇ ਹੋਏ।
ਤਾਂ ਕਿ ਜੋ ਅੱਜ ਜਿਵੇਂ 31 ਦਸੰਬਰ ਹੈ, ਜਿਵੇਂ ਹੁੱਲੜਬਾਜ਼ੀ ਨਾ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ, ਕਿਸੇ ਨੂੰ ਮੁਸ਼ਕਲ ਜਾਂ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਜਿਹੜਾ ਇਹ ਚੈਕਿੰਗ ਮੁਹਿੰਮ ਚਲਾਈ ਗਈ ਹੈ। ਚੈਕਿੰਗ ਮੁਹਿੰਮ ਦੇ ਤਹਿਤ ਹੀ ਅੱਜ ਆਪਾਂ ਗੱਲ ਕਹਿ ਸਕਦੇ ਹਾਂ, ਜਿਹੜਾ ਰਾਜਪੁਰਾ ਬਨੂੜ ਰੋਡ ਹੈ, ਇਹ ਇੱਥੇ ਜਨਸੂਆ ਚੌਂਕੀ ਪੁਲਿਸ ਪ੍ਰਸ਼ਾਸਨ ਵੱਲੋਂ ਚੈਕਿੰਗ ਕੀਤੀ ਜਾ ਰਹੀ ਹੈ।
ਸੇਵਾ ਚਾਹ ਪਾਣੀ ਦਵਾਂ ਹੈਂ, ਜਾਵਾਂ ਮੈਂ ਘਰ ਨਹੀਂ ਆਣਾ? ਠੀਕ ਹੈ।
ਇਹ ਹੁਣ
और यार जल्दी कर भाई, ऐसे ना टाइम नहीं लगेगा मेरे पास।
ਚਲਾਨ ਕੱਟੇ ਜਾ ਰਹੇ ਨੇ।
हाँ, तो ऐसे काम फिर इतना टाइम लगाएंगे हम आपके फिर नौकर नहीं है। नहीं नहीं जी, वो ਇਹਨੂੰ ਇੱਕਦਮ ਜਾਣ ਨਾ ਦਈ ਨੇੜੇ ਦਾ ਮੇਰਾ ਨਹੀਂ ਕਰਨਾ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਐਸਸੀ ਅਵਤਾਰ ਸਿੰਘ ਹੈ ਸਰ, ਚੌਂਕੀ ਇੰਚਾਰਜ ਜਨਸੂਆ ਸਰ।
ਸਰ, ਕੀ ਨਾਂ ਸਰ ਤੁਹਾਡਾ ਜੀ? ਇਹ ਸਰ ਜਿਹੜੀ, ਅੱਛਾ ਜੀ, ਆਪਾਂ ਹੁਣ ਗੱਲ ਕਰਦੇ ਹਾਂ, ਜਿਵੇਂ ਅੱਜ 31 ਦਸੰਬਰ ਹੈ, ਨਵੇਂ ਸਾਲ ਦੇ ਚੱਲਦੇ ਹੋਏ ਇਹ ਚੈਕਿੰਗ ਕੀਤੀ ਜਾ ਰਹੀ ਹੈ ਜਾਂ ਕਿਵੇਂ ਇਹ ਜਿਵੇਂ ਤੁਹਾਡੇ ਵੱਲੋਂ ਚਲਾਨ ਵੀ ਕੱਟੇ ਜਾ ਰਹੇ ਨੇ, ਵਾਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ, ਇਹਦੇ ਬਾਰੇ ਜਾਣਕਾਰੀ ਦਿਓ ਸਰ।
ਇਹਦੇ ਬਾਰੇ ਸਰ ਇਹੀ ਹੈ ਵੀ ਕੋਈ ਹੁੱਲੜਬਾਜ਼ੀ ਨਾ ਕਰੇ, ਕੋਈ ਦਾਰੂ ਪੀ ਕੇ ਜਾਂ ਹੋਰ ਨਵੇਂ ਸਾਲ ਕਰਕੇ ਕਈ ਹੁੰਦੇ ਨੇ, ਉਸ ਕਰਕੇ ਵੀ ਹੈ। ਵੈਸੇ ਰੂਟੀਨ 'ਚ ਵੀ ਸਾਡਾ ਇਸੇ ਤਰ੍ਹਾਂ ਡਿਊਟੀ ਚੱਲਦੀ ਹੈ ਜੀ। ਲੋਕਾਂ ਦੇ ਹੋ ਗਏ ਸਾਡੇ ਸਰ 3 ਚਲਾਨ ਹੋ ਚੁੱਕੇ ਨੇ ਜੀ।
ਹੁਣ ਤੱਕ ਕਿੰਨੇ ਚਲਾਨ ਹੋ ਗਏ ਸਰ? ਇਹ ਤਿੰਨ ਚਲਾਨ ਕਿਹੜੇ ਕਿਹੜੇ ਨੇ ਸਰ?
ਇਹ ਸਾਡੇ ਮਾਸਕ ਦੇ ਹੋਏ ਨੇ ਜੀ 3 ਚਲਾਨ।
ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜਾਂ ਵਾਹਨ ਚਾਲਕਾਂ ਨੂੰ ਜੀ?
ਵਾਹਨ ਚਾਲਕ ਆਪਣੀ ਰਫ਼ਤਾਰ ਘੱਟ ਰੱਖਣ ਜੀ, ਕੋਈ ਹੁੱਲੜਬਾਜ਼ੀ ਨਾ ਕਰਨ, ਕੋਈ ਅੱਜ ਜਿਵੇਂ ਕੋਈ ਫੰਕਸ਼ਨ ਅਟੈਂਡ ਕਰਕੇ ਆਉਂਦਾ, ਕੋਈ ਦਾਰੂ ਪੀ ਕੇ ਗੱਡੀ ਨਾ ਚਲਾਵੇ ਜੀ, ਹੋਰ ਧਿਆਨ ਰੱਖਣ ਤੇ ਮਾਸਕ ਲਗਾਉਣ ਆਪਣਾ ਮੂੰਹ ਤੇ।
ਧੰਨਵਾਦ ਜੀ। ਇਹ ਸੀਗੇ ਜਨਸੂਆ ਪੁਲਿਸ ਚੌਂਕੀ ਦੇ ਇੰਚਾਰਜ ਅਵਤਾਰ ਸਿੰਘ, ਐਸਆਈ ਅਵਤਾਰ ਸਿੰਘ, ਜਿਨ੍ਹਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਵੱਲੋਂ ਇਹ ਜਿਹੜੀ ਮੁਹਿੰਮ ਹੈ ਇਹ ਚੱਲਦੀ ਰਹਿੰਦੀ ਹੈ ਔਰ ਇਹ ਨਾਕਾਬੰਦੀ ਕਰਕੇ ਲੋਕਾਂ ਦੇ ਜਿਹੜੇ ਮਾਸਕ ਨਹੀਂ ਪਾਉਂਦੇ ਜਾਂ ਹੁੱਲੜਬਾਜ਼ੀ ਕਰਨ ਵਾਲੇ ਨੇ, ਜਿਹੜੇ ਹੋਰ ਕੋਈ ਪਰੇਸ਼ਾਨੀ ਨੂੰ ਜਾਂ ਮੁਸ਼ਕਲ ਦਾ ਖੜੀ ਕਰਨ ਵਾਲੇ, ਉਹਨਾਂ ਸਾਰਿਆਂ ਦੇ ਇਹ ਚਲਾਨ ਵੀ ਕਰਦੇ ਨੇ ਜਾਂ ਜਿਹੜੀ ਬਣਦੀ ਕਾਰਵਾਈ ਹੈ, ਕਾਨੂੰਨੀ ਕਾਰਵਾਈ ਵੀ ਕਰਦੇ ਨੇ। ਔਰ ਉਹਨਾਂ ਨੂੰ ਜੋ ਕੋਈ ਲੱਗਦਾ ਵੀ ਹਾਂ ਆਪਣਾ ਸਮਝਾਉਣ ਜਾਂ ਜਾਗਰੂਕ ਕਰਨ ਵਾਲਾ, ਉਹਨਾਂ ਨੂੰ ਜਾਗਰੂਕ ਵੀ ਕਰ ਰਹੇ ਨੇ ਕੋਵਿਡ ਦੇ ਚੱਲਦੇ ਹੋਏ ਵੀ, ਵੈਸੇ ਵੀ ਉਹਨਾਂ ਨੂੰ ਜਾਗਰੂਕ ਕਰਕੇ ਅੱਗੇ ਜਾਂ ਉਹਨਾਂ ਦੀ ਜਿਹੜੀ ਬਣਦੀ ਕਾਰਵਾਈ ਹੈ ਜਾਂ ਕਾਨੂੰਨੀ ਕਾਰਵਾਈ ਜਾਂ ਚਲਾਨ ਕੱਟ ਕੇ ਹੀ ਉਹਨਾਂ ਨੂੰ ਅੱਗੇ ਭੇਜਿਆ ਜਾ ਰਿਹਾ, ਤਾਂ ਕਿ ਜੋ ਕੋਈ ਨਵੇਂ ਸਾਲ ਦੇ ਚੜ੍ਹਦੇ ਹੀ ਕੋਈ ਹੁੱਲੜਬਾਜੀ ਜਾਂ ਕੋਈ ਸ਼ਰਾਰਤੀ ਅਨਸਰ, ਕੋਈ ਆਪਣਾ ਅਨਸੁਆਮੀ ਜਿਸ ਨਾਲ ਕੋਈ ਘਟਨਾ ਘਟੇ, ਉਸ ਨੂੰ ਰੋਕਣ ਲਈ ਇਹ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਪੁਖਤਾ ਪ੍ਰਬੰਧ ਕੀਤੇ ਗਏ ਨੇ। ਔਰ ਇਹ ਚੈਕਿੰਗ ਹੈ, ਇਹ ਕਹਿੰਦੇ ਵੀ ਰੂਟੀਨ ਦੀ ਚੈਕਿੰਗ ਹੈ ਔਰ ਜਿਹੜਾ 31 ਦਸੰਬਰ ਦੇ ਚੱਲਦੇ ਹੋਏ ਵੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇਹ ਜਿਹੜੀ ਚੈਕਿੰਗ ਹੈ ਇਹਨਾਂ ਵੱਲੋਂ ਹਮੇਸ਼ਾ ਹੀ ਜਾਰੀ ਹੈ ਔਰ ਹਮੇਸ਼ਾ ਜਾਰੀ ਰਹੂਗੀ, ਇਹੀ ਇਹਨਾਂ ਦਾ ਕਹਿਣਾ। ਤਾਂ ਮੈਂ ਤਾਂ ਇਹੀ ਕਹਿੰਦਾ ਰਾਜਪੁਰਾ ਵਾਸੀ ਔਰ ਜਿਹੜੇ ਅੱਜ ਦੇ ਜਿਹੜੇ ਨਿਊ ਇਅਰ ਦੇ ਜਿਹੜੇ ਕਪਲਸ ਨੇ ਜਾਂ ਨੌਜਵਾਨ ਨੇ ਵੀ ਆਪਣਾ ਧਿਆਨ ਰੱਖੋ, ਖਾਣ ਪੀਣ ਦਾ ਵੀ ਧਿਆਨ ਰੱਖੋ, ਜਿਵੇਂ ਡਰਿੰਕ ਕਰਕੇ ਜਾਂ ਵਿਸਕੀ ਪੀ ਕੇ ਡਰਾਈਵ ਨਾ ਕਰੋ। ਔਰ ਆਪਣਾ ਕੋਵਿਡ ਦੇ ਰੂਲਸ ਮੁਤਾਬਕ ਵੀ ਚਲੋ ਹਾਲੇ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ, ਜਿਹੜਾ ਸਰਕਾਰ ਨੇ ਪੰਜਾਬ ਸਰਕਾਰ ਵੱਲੋਂ 31 ਦਸੰਬਰ ਤੱਕ ਦਾ ਜਿਹੜਾ ਹੈਗਾ ਕਰਫਿਊ ਦਾ ਸਮਾਂ ਹੈਗਾ, ਤੇ ਆਪਾਂ ਇਹੀ ਚਾਹੁੰਦੇ ਹਾਂ ਵੀ ਜਿਸ ਤਰ੍ਹਾਂ ਹੁਣ 2020 ਜਿਹੜਾ 2020 ਸਾਲ ਸੀਗਾ, ਇਹ ਆਪਾਂ ਕਹਿ ਸਕਦੇ ਹਾਂ ਵੀ ਇਹ ਬਹੁਤ ਹੀ ਮੰਦਭਾਗਾ ਤੇ ਆਪਾਂ ਉਹ ਕਹਿ ਸਕਦੇ ਹਾਂ ਵੀ ਘਾਟੇ ਵਾਲਾ ਜਾਂ ਦੁਖਦਾਈ ਸਾਲ ਸੀਗਾ ਹਰ ਕਿਸੇ ਹਰ ਵਰਗ ਵਾਸਤੇ। ਤਾਂ ਆਪਾਂ ਇਹੀ ਪ੍ਰੇਅਰ ਕਰਦੇ ਹਾਂ ਤੇ ਹੁਣ ਸਾਰਿਆਂ ਨੂੰ ਇਹੀ ਪ੍ਰੇਅਰ, ਮੈਂ ਤਾਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਸਾਰੇ ਇਹੀ ਪ੍ਰੇਅਰ ਕਰੋ, ਜਿਹੜਾ 2021 ਦਾ ਸਾਲ ਆ ਰਿਹਾ ਇਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ, ਵਪਾਰੀ ਭਾਈਆਂ ਲਈ ਵੀ, ਹਰ ਕਿਸੇ ਲਈ ਵੀ, ਜੋ ਕਿਸਾਨ ਬੈਠੇ ਨੇ ਉਹਨਾਂ ਦੀਆਂ ਵੀ ਮੰਗਾਂ ਜਲਦ ਤੋਂ ਜਲਦ ਪੂਰੀਆਂ ਹੋ ਜਾਣ। ਜਿਹੜੇ ਹੈ ਜੀ ਕੜਾਕੇ ਦੀ ਠੰਡ 'ਚ ਦਿੱਲੀ ਬੈਠੇ ਨੇ ਆਪਣਾ ਉਹਨਾਂ ਦਾ ਕਿਸਾਨ ਅੰਦੋਲਨ 'ਚ, ਉਹ ਵੀ ਜਲਦ ਤੋਂ ਜਲਦ ਆਪਣੇ ਘਰਾਂ ਵਾਪਸ ਆਉਣ, ਉਹਨਾਂ ਦੀਆਂ ਵੀ ਜਿਹੜੀਆਂ ਇੱਛਾਵਾਂ ਜਾਂ ਜਿਹੜੇ ਉਹਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਹੋ ਜਾਣ।
ਸਮਝ ਨਹੀਂ ਲੱਗਦੀ, ਘੰਟਾ ਹੋ ਗਿਆ ਤੁਸੀਂ ਮੇਰੇ ਨੂੰ।
ਔਰ ਜਿਹਦੇ ਚੱਲਦੇ ਹੋਏ ਆਪਾਂ ਗੱਲ ਕਰਦੇ ਹਾਂ, ਜਿਵੇਂ ਕੜਾਕੇ ਦੀ ਠੰਡ 'ਚ ਉਹ ਬੈਠੇ ਨੇ ਉੱਥੇ, ਉਹਨਾਂ ਦੀ ਮੰਗਾਂ ਹੀ ਪੂਰੀਆਂ ਹੋਣ, ਜਿੱਥੇ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਵੇਂ ਆਪਾਂ ਗੱਲ ਕਰਦੇ ਹਾਂ ਉੱਥੇ ਜਿਵੇਂ 25, 20, 25, 20 ਤੋਂ ਲੈ ਕੇ 30 ਦੇ ਵਿੱਚ ਕਿਸਾਨ ਜਿਹੜੇ ਯੂਥ ਕਿਸਾਨ ਸੀ ਜਾਂ ਕਿਸਾਨ ਨੌਜਵਾਨ ਜਾਂ ਹੋਰ ਬਜ਼ੁਰਗ ਵੀ ਸੀਗੇ ਉੱਥੇ, ਠੰਡ ਦੇ ਕਾਰਨ ਜਾਂ ਊਂ ਵੀ ਡੈਥਸ ਹੋਈਆਂ ਨੇ। ਤਾਂ ਆਪਣਾ ਕਿਰਪਾ ਕਰਕੇ ਮੈਂ ਤਾਂ ਇਹੀ ਕਹਿਣਾ ਵੀ ਸਾਰੇ ਦੁਆ ਕਰੋ ਜਲਦ ਤੋਂ ਜਲਦ ਹਰ ਕਿਸੇ ਦੀ ਜਿਹੜੀਆਂ ਕੰਮਕਾਰ ਜਾਂ ਇੱਛਾਵਾਂ ਨੇ ਪੂਰੀਆਂ ਹੋਣ। ਨਵਾਂ ਸਾਲ ਜਿਹੜਾ 2021 ਆਉਣ ਵਾਲਾ ਉਹ ਬਿਲਕੁਲ ਸ਼ੁੱਧ ਤੇ ਆਪਣਾ ਫਾਇਦਾਦਾਇਕ ਜਾਂ ਆਪਣਾ ਸਾਰਿਆਂ ਲਈ ਵਧੀਆ ਸਾਲ ਹੋਵੇ, ਵਧੀਆ ਸਾਲ ਚੜ੍ਹੇ, ਤਾਂ ਕਿ ਹਰ ਜਿਸ ਤਰ੍ਹਾਂ 2020 ਨੂੰ ਜਲਦ ਤੋਂ ਜਲਦ ਆਪਾਂ ਭੁੱਲੀਏ, ਜਿਹੜੀ ਇਹ ਕਰੋਨਾ ਦੀ ਬਿਮਾਰੀ ਚੱਲ ਰਹੀ ਹੈ ਇਹਨੂੰ ਵੀ ਜਲਦ ਤੋਂ ਜਲਦ ਖਤਮ ਕਰੀਏ। ਤਾਂ ਹੀ ਕਰਕੇ ਆਪਾਂ ਗੱਲ ਕਰਦੇ ਹਾਂ ਵੀ 2021 ਦਾ ਸਾਲ ਸਾਰਿਆਂ ਲਈ ਸ਼ੁਭ ਹੋਵੇ। ਧੰਨਵਾਦ। ਤੁਸੀਂ ਵੇਖ ਰਹੇ ਹੋ ਪੰਜਾਬ ਜ਼ੂਮ ਵੈਬ ਟੀਵੀ, ਮੈਂ ਜਗਨੰਦਨ ਗੁਪਤਾ। ਸੱਚੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਪੰਜਾਬ ਜ਼ੂਮ ਪੇਜ ਨੂੰ ਵੱਧ ਤੋਂ ਵੱਧ ਲਾਈਕ ਕਰੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕ ਜਾਗਰੂਕ ਵੀ ਹੋ ਜਾਣ, ਪਤਾ ਵੀ ਚੱਲੇ ਵੀ ਜਿਹੜਾ 31 ਦਸੰਬਰ ਦਾ ਰਾਤ ਦਾ ਫੰਕਸ਼ਨ ਹੈ ਜਾਂ ਸਵੇਰ ਦਾ ਹੈਗਾ, ਕੋਈ ਵੀ ਕਿਸੇ ਤਰ੍ਹਾਂ ਮਨਾਉਣਾ ਹੈਗਾ ਤਾਂ ਸੁੱਖ ਸ਼ਾਂਤੀ ਨਾਲ ਹੀ ਇਹ ਮਨਾਇਆ ਜਾਵੇ ਤਾਂ ਕਿ 2021 ਦਾ ਸਾਲ ਵਧੀਆ ਹੋਵੇ। ਪੰਜਾਬ ਜ਼ੂਮ ਗਰੁੱਪ ਨੂੰ ਫੇਸਬੁੱਕ ਤੇ ਜਾ ਕੇ ਜੁਆਇਨ ਕਰੋ, YouTube ਤੇ ਜਾ ਕੇ ਪੰਜਾਬ ਜ਼ੂਮ ਚੈਨਲ ਨੂੰ ਸਬਸਕ੍ਰਾਈਬ ਕਰੋ। ਪੰਜਾਬ ਜ਼ੂਮ ਪੇਜ ਜਿਹੜਾ ਮੇਰਾ ਫੇਸਬੁੱਕ ਤੇ ਉਹਨੂੰ ਵੱਧ ਤੋਂ ਵੱਧ ਲਾਈਕ ਕਰੋ ਔਰ ਫੋਲੋ ਕਰੋ ਤਾਂ ਕਿ ਤੁਹਾਡੇ ਤੱਕ ਜੋ ਲਾਈਵ ਹੈ ਜਾਂ ਹੋਰ ਤਾਜ਼ੀਆਂ ਸੱਚੀਆਂ ਖਬਰਾਂ ਨੇ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕਣ। ਧੰਨਵਾਦ।
Very good, very good.